ਇੱਕ ਜਨਵਰੀ ਦੋ ਹਜ਼ਾਰ ਨੌ ਨਵੇਂ ਸਾਲ ਦਾ ਇਹ ਦਿਨ ਅਮਨਦੀਪ ਕੌਰ ਢਿੱਲੋ ਦੇ ਲਈ ਕਾਲ ਬਣ ਕੇ ਆਇਆ, ਜਦੋਂ ਉਹ ਆਪਣੇ ਸਹੁਰੇ kamikar ਸਿੰਘ ਦੇ ਨਾਲ ਉਹਨਾਂ ਦੇ ਸਟੋਰ ਉੱਤੇ ਕੰਮ ਕਰ ਰਹੀ ਸੀ, ਜੋ ਕਿ ਏਅਰਪੋਰਟ ਰੋਡ, ਮਲਟਨ, ਕੈਨੇਡਾ ਦੇ ਵਿੱਚ ਸਥਿਤ ਸੀ। ਪਰ ਸਵੇਰ ਦਸ ਵੱਜ ਕੇ ਤੀਹ ਮਿੰਟਾਂ ਦੇ ਕਰੀਬ ਜਦੋਂ ਅਮਨਦੀਪ ਕੌਰ ਬਾਥਰੂਮ ਦੇ ਵਿੱਚੋਂ ਸਫਾਈ ਦੇ ਲਈ ਪੋਚਾ ਚੁੱਕਣ ਜਾਂਦੀ ਹੈ, ਤਾਂ ਉਹ ਕਦੇ ਵੀ ਵਾਪਸ ਨਹੀਂ ਆਉਂਦੀ। ਥੋੜੇ ਟਾਈਮ ਬਾਅਦ ਉੱਥੇ ਇੱਕ ਕਸਟਮਰ ਪਹੁੰਚਦਾ ਏ, ਜੋ kamikar ਸਿੰਘ ਨੂੰ ਗੰਭੀਰ ਹਾਲਤ ਦੇ ਵਿੱਚ ਦੇਖਦਾ ਏ, ਕਿਉਂਕਿ ਉਸਦੇ ਗਲ ਉੱਤੇ ਚਾਕੂ ਵੱਜੇ ਹੋਏ ਸਨ। ਉਹ ਨਾਲ ਦੀ ਨਾਲ ਹੀ ਪੁਲਿਸ ਨੂੰ ਕਾਲ ਕਰ ਦਿੰਦਾ ਏ। ਪੁਲਿਸ ਆ ਕੇ ਦੇਖਦੀ ਹੈ ਕਿ ਬੇਸਮੈਂਟ ਦੇ ਵਿੱਚ ਅਮਨਦੀਪ ਕੌਰ ਦੀ ਲਾਸ਼ ਬਾਥਰੂਮ ਦੇ ਵਿੱਚ ਪਈ ਹੈ। ਜਦੋਂ ਹੀ ਪੁਲਿਸ ਅਮਨਦੀਪ ਕੌਰ ਦੇ ਸਹੁਰੇ kamikar ਸਿੰਘ ਨੂੰ ਦੇਖਦੀ ਆ, ਤਾਂ ਉਸਦੇ ਗਲ ਉੱਤੇ ਵੀ ਬਹੁਤ ਸਾਰੇ ਚਾਕੂ ਵੱਜੇ ਹੋਏ ਸਨ, ਪਰ ਉਹ ਹਲੇ ਵੀ ਆਪਣੇ ਪੂਰੀ ਹੋਸ਼ ਦੇ ਵਿੱਚ ਸੀ। ਜਦੋਂ ਉਸ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ ਹੈ, ਤਾਂ ਉਹ ਉੱਥੇ ਪਹੁੰਚ ਕੇ ਇੱਕ ਸਟੇਟਮੈਂਟ ਦਿੰਦਾ ਹੈ, ਜਿਸ ਦੇ ਵਿੱਚ ਉਹ ਦੱਸਦਾ ਹੈ ਕਿ ਪੰਜ ਆਦਮੀ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸਨ, ਚੋਰੀ ਦੇ ਇਰਾਦੇ ਨਾਲ ਉਹਨਾਂ ਦੇ ਸਟੋਰ ਉੱਤੇ ਆਉਂਦੇ ਆ। ਉਹਨਾਂ ਨੇ ਅਮਨਦੀਪ ਕੌਰ ਨੂੰ ਕਿਡਨੈਪ ਕਰਨ ਦੀ ਵੀ ਕੋਸ਼ਿਸ਼ ਕੀਤੀ। ਉਹਨਾਂ ਕੋਲ ਚਾਕੂ ਸਨ, ਪਿਸਤੌਲ ਸਨ, ਜਿਸ ਕਰਕੇ ਉਹਨਾਂ ਨੇ kamikar ਸਿੰਘ ਦੇ ਉੱਪਰ ਵੀ ਅਟੈਕ ਕੀਤਾ ਤੇ ਉਸ ਦੇ ਗਲ ਉੱਤੇ ਚਾਕੂ ਲੱਗ ਗਏ। ਪਰ ਪੁਲਿਸ ਜਦੋਂ ਇਸ ਕੇਸ ਦੀ ਜਾਂਚ ਕਰਦੀ ਆ, ਡੂੰਘਾਈ ਦੇ ਨਾਲ ਅੰਦਰ ਜਾਂਦੀ ਆ, ਉਹਨਾਂ ਦੇ ਸਾਹਮਣੇ ਉਹ ਸੱਚ ਆਉਂਦੇ ਆ ਜੋ ਉਹਨਾਂ ਨੇ ਵੀ ਨਹੀਂ ਸੀ ਸੋਚੇ। ਪਰ ਇਸ ਤੋਂ ਪਹਿਲਾਂ ਆਪਾਂ ਜਾਣੀਏ ਕਿ ਅਮਨਦੀਪ ਕੌਰ ਕੌਣ ਸੀ, ਉਸ ਦਾ ਕਤਲ ਕਿਸਨੇ ਤੇ ਕਿਉਂ ਕੀਤਾ ਸੀ। ਅਮਨਦੀਪ ਕੌਰ ਦਾ ਜਨਮ ਉੱਨੀ ਸੌ ਅਠਾਸੀ ਦੇ ਵਿੱਚ ਪਿੰਡ ਇਸਰੂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੁੰਦਾ ਹੈ। ਅਮਨਦੀਪ ਕੌਰ ਆਪਣੇ ਚਾਰ ਭੈਣ ਭਰਾਵਾਂ ਦੇ ਵਿੱਚੋਂ ਸਭ ਤੋਂ ਵੱਡੀ ਸੀ। ਜਦੋਂ ਅਮਨਦੀਪ ਕੌਰ ਦੋ ਹਜ਼ਾਰ ਪੰਜ ਦੇ ਵਿੱਚ ਅਠਾਰਾਂ ਸਾਲਾਂ ਦੀ ਸੀ, ਉਸ ਟਾਈਮ ਉਹ ਕਾਲਜ ਦੇ ਵਿੱਚ ਪੜ੍ਹਦੀ ਹੁੰਦੀ ਹੈ। ਜਦੋਂ ਉਸਦੀ ਮਾਂ ਕੁਲਵੰਤ ਕੌਰ ਤੇ ਉਸਦੇ ਪਿਤਾ ਅਵਤਾਰ ਸਿੰਘ ਉਸ ਨੂੰ ਦੱਸਦੇ ਆ ਕਿ ਕੈਨੇਡਾ ਦੇ ਟੋਰਾਂਟੋ ਦੇ ਵਿੱਚ ਰਹਿ ਰਹੇ ਇੱਕ ਪੰਜਾਬੀ ਪਰਿਵਾਰ ਆਪਣੇ ਪੁੱਤਰ gurinder singh dhillon ਦਾ ਵਿਆਹ ਅਮਨਦੀਪ ਕੌਰ ਦੇ ਨਾਲ ਕਰਨਾ ਚਾਹੁੰਦੇ ਨੇ। ਅਮਨਦੀਪ ਕੌਰ ਆਪਣੇ ਮਾਪਿਆਂ ਦੀ ਹਾਂ ਦੇ ਅੱਗੇ ਹਾਂ ਭਰ ਦਿੰਦੀ ਆ ਤੇ ਘਰ ਦੇ ਵਿੱਚ ਇਹ ਗੱਲਾਂ ਹੋਣ ਤੋਂ ਬਾਅਦ ਕੁਝ ਹੀ ਦਿਨਾਂ ਦੇ ਵਿੱਚ ਸਭ ਕੁਝ ਤੈਅ ਹੋ ਜਾਂਦਾ ਹੈ। ਅਕਤੂਬਰ ਦੀ ਇੱਕ ਸ਼ਾਮ ਨੂੰ ਅਮਨਦੀਪ ਨੂੰ ਉਸਦੇ ਸਹੁਰੇ ਪਰਿਵਾਰ ਵੱਲੋਂ ਕੁਝ ਹੋਰ ਰਿਸ਼ਤੇਦਾਰ ਦੇਖਣ ਆਉਂਦੇ ਨੇ। ਇਹਨਾਂ ਦੇ ਵਿੱਚ ਦੋ ਆਦਮੀ ਤੇ ਇੱਕ ਔਰਤ ਸ਼ਾਮਲ ਸੀ। ਉਹ ਅਮਨਦੀਪ ਕੌਰ ਨੂੰ ਦੇਖਦੇ ਆ ਤੇ ਬੈਠ ਕੇ ਕੁਝ ਸਵਾਲ ਪੁੱਛਦੇ ਆ। ਇਹ ਸਵਾਲ ਜੋ ਆਮ ਤੌਰ ਤੇ ਸਾਡੇ ਪੰਜਾਬੀ ਪਰਿਵਾਰਾਂ ਦੇ ਵਿੱਚ ਵਿਆਹ ਤੋਂ ਪਹਿਲਾਂ ਕੰਮਾਂ ਕਾਰਾਂ ਬਾਰੇ ਪੁੱਛੇ ਜਾਂਦੇ ਨੇ। ਉਹ ਅਮਨਦੀਪ ਕੌਰ ਦੀਆਂ ਕੁਝ ਫੋਟੋਆਂ ਵੀ ਖਿੱਚਦੇ ਨੇ। ਇਸ ਤੋਂ ਬਾਅਦ ਕੁਝ ਹੋਰ ਗੱਲਾਂ ਕਰਨ ਤੋਂ ਬਾਅਦ ਉਹ ਛੱਬੀ ਕੁ ਸਾਲਾਂ ਦੇ ਲੜਕੇ ਗੁਰਿੰਦਰ ਸਿੰਘ ਦੀਆਂ ਫੋਟੋਆਂ ਅਮਨਦੀਪ ਦੇ ਪਰਿਵਾਰ ਨੂੰ ਦੇ ਜਾਂਦੇ ਨੇ। ਪਰ ਉਸ ਟਾਈਮ ਅਮਨਦੀਪ ਦਾ ਸਹੁਰਾ ਪਰਿਵਾਰ ਕੈਨੇਡਾ ਦੇ ਵਿੱਚ ਸੀ। ਜਦੋਂ ਉਹ ਰਿਸ਼ਤੇਦਾਰ ਉਹਨਾਂ ਨੂੰ ਅਮਨਦੀਪ ਦੀਆਂ ਫੋਟੋਆਂ ਭੇਜਦੇ ਨੇ, ਤਾਂ ਸਾਰੀ ਗੱਲਬਾਤ ਹੋਣ ਤੋਂ ਬਾਅਦ ਅਗਲੇ ਦਿਨ ਹੀ ਅਮਨ ਦੇ ਸਹੁਰੇ ਪਰਿਵਾਰ ਵੱਲੋਂ ਉਹਨਾਂ ਦੇ ਪਿੰਡ ਫੋਨ ਕੀਤਾ ਜਾਂਦਾ ਹੈ ਤੇ ਦੱਸਿਆ ਜਾਂਦਾ ਹੈ ਕਿ ਗੁਰਿੰਦਰ ਤੇ ਅਮਨਦੀਪ ਦਾ ਵਿਆਹ ਗਿਆਰਾਂ ਨਵੰਬਰ ਦੋ ਹਜ਼ਾਰ ਪੰਜ ਨੂੰ ਤੈਅ ਕਰ ਦਿੱਤਾ ਗਿਆ ਹੈ। ਇਹ ਗੱਲ ਸੁਣ ਕੇ ਅਮਨਦੀਪ ਦਾ ਪਰਿਵਾਰ ਇੱਕ ਪਾਸੇ ਤਾਂ ਬਹੁਤ ਹੀ ਜ਼ਿਆਦਾ ਖੁਸ਼ ਸੀ, ਕਿਉਂਕਿ ਉਹਨਾਂ ਨੂੰ ਕੈਨੇਡਾ ਦੀ ਇੱਕ ਫੈਮਿਲੀ ਮਿਲ ਗਈ ਸੀ ਉਹਨਾਂ ਦੀ ਧੀ ਦੇ ਲਈ, ਪਰ ਦੂਸਰੀ ਸਾਈਡ ਉਹ ਪਰਿਵਾਰ ਬਹੁਤ ਹੈਰਾਨ ਸੀ ਕਿ ਉਹ ਹਲੇ ਤੱਕ ਵਿਆਹ ਵਾਲੇ ਮੁੰਡੇ ਨੂੰ ਵੀ ਨਹੀਂ ਮਿਲੇ ਤੇ ਉਹਨਾਂ ਦੇ ਪਰਿਵਾਰ ਨੂੰ ਵੀ ਨਹੀਂ ਮਿਲੇ, ਤੇ ਨਾ ਹੀ ਬੈਠ ਕੇ ਉਹਨਾਂ ਨੇ ਆਪਸ ਦੇ ਵਿੱਚ ਕੋਈ ਦਾਜ ਦਹੇਜ ਦੀਆਂ ਗੱਲਾਂ ਕੀਤੀਆਂ ਨੇ। ਪਰ ਇਸ ਗੱਲ ਦੇ ਅਮਨਦੀਪ ਦੇ ਪਰਿਵਾਰ ਨੂੰ ਕੋਈ ਬਹੁਤੀ ਜ਼ਿਆਦਾ ਪਰਵਾਹ ਨਹੀਂ ਸੀ। ਉਹਨਾਂ ਨੂੰ ਆਪਣੀ ਬੇਟੀ ਦਾ ਚੰਗਾ ਭਵਿੱਖ ਦਿਖ ਰਿਹਾ ਸੀ, ਕਿਉਂਕਿ ਇਹ ਬਹੁਤ ਵੱਡੀ ਗੱਲ ਸੀ ਕਿ ਮੁੰਡਾ ਤੇ ਉਸਦਾ ਪਰਿਵਾਰ ਕੈਨੇਡਾ ਦੇ ਵਿੱਚ ਸੈਟਲ ਸੀ। ਬਾਕੀ ਰਹਿੰਦਾ ਖੁੰਦਾ ਉਹਨਾਂ ਦੇ ਸਹੁਰੇ ਪਰਿਵਾਰ ਦੇ ਬਾਕੀ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਭਰੋਸਾ ਦਵਾਇਆ ਕਿ ਉਹਨਾਂ ਦੀ ਬੇਟੀ ਵਿਆਹ ਤੋਂ ਬਾਅਦ ਮੁੰਡੇ ਦੇ ਪਰਿਵਾਰ ਦੇ ਵਿੱਚ ਬਹੁਤ ਹੀ ਜ਼ਿਆਦਾ ਖੁਸ਼ ਰਹੇਗੀ। ਕੈਨੇਡਾ ਦੇ ਵਿੱਚ ਮੁੰਡੇ ਦਾ ਪਰਿਵਾਰ ਸੈੱਟ ਹੋਣ ਕਰਕੇ ਅਮਨਦੀਪ ਦਾ ਪਰਿਵਾਰ ਬਹੁਤੀ ਪਰਵਾਹ ਨਹੀਂ ਕਰਦਾ। ਇਹ ਅਕਸਰ ਹੀ ਸਾਡੇ ਪੰਜਾਬੀ ਪਰਿਵਾਰਾਂ ਦੇ ਵਿੱਚ ਹੁੰਦਾ ਹੈ, ਜਦੋਂ ਲੜਕਾ ਜਾਂ ਲੜਕੀ ਬਾਹਰਲੇ ਕਿਸੇ ਦੇਸ਼ ਵਿੱਚ ਵਧੀਆ ਸੈੱਟ ਹੁੰਦੇ ਨੇ ਤਾਂ ਸਾਹਮਣੇ ਵਾਲਾ ਪਰਿਵਾਰ ਦੁਆਰਾ ਇੰਨੀ ਪੁੱਛਗਿੱਛ ਨਹੀਂ ਕੀਤੀ ਜਾਂਦੀ। ਬਸ ਉਹਨਾਂ ਨੂੰ ਕਾਹਲ ਹੁੰਦੀ ਆ ਕਿ ਆਪਣੇ ਧੀ ਪੁੱਤ ਨੂੰ ਬਾਹਰ ਭੇਜ ਕੇ ਉਹਦਾ ਚੰਗਾ ਭਵਿੱਖ ਬਣਾ ਦੇਣ। ਇਹ ਰਿਵਾਜ ਸਾਡੇ ਵਿੱਚ ਬਹੁਤ ਸਮੇਂ ਤੋਂ ਚੱਲ ਰਿਹਾ ਏ। ਇਹ ਰਿਵਾਜ ਅਮਨਦੀਪ ਵੇਲੇ ਦੋ ਹਜ਼ਾਰ ਪੰਜ ਦੇ ਵਿੱਚ ਵੀ ਚੱਲਦਾ ਸੀ ਤੇ ਅੱਜ ਵੀਹ ਸਾਲਾਂ ਬਾਅਦ ਵੀ ਚੱਲਦਾ ਹੈ। ਪਰ ਕਹਾਣੀ ਤੇ ਵਾਪਸ ਆਈਏ, ਜਦੋਂ ਗੁਰਿੰਦਰ ਦਾ ਪਰਿਵਾਰ ਉਸਦੇ ਵਿਆਹ ਕਰਨ ਦੇ ਲਈ ਪਿੰਡ ਸਹਾਰਨ ਮਾਜਰੇ ਆਉਂਦਾ ਏ, ਜੋ ਕਿ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੀ ਪੈਂਦਾ ਏ, ਤਾਂ ਉਹਨਾਂ ਵੱਲੋਂ ਅਮਨਦੀਪ ਦੇ ਪਰਿਵਾਰ ਤੋਂ ਕੁਝ ਮੰਗਾਂ ਮੰਗੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਉਹਨਾਂ ਵੱਲੋਂ ਚੁਰੰਜਾ ਹਜ਼ਾਰ ਡਾਲਰ ਦੀ ਮੰਗ ਕੀਤੀ ਜਾਂਦੀ ਆ। ਇਹ ਰਕਮ ਉਸ ਟਾਈਮ ਬਹੁਤ ਵੱਡੀ ਰਕਮ ਸੀ, ਇਹ ਅੱਜ ਦੇ ਟਾਈਮ ਵੀ ਕਾਫੀ ਵੱਡੀ ਰਕਮ ਹੈ। ਪਰ ਅਮਨਦੀਪ ਦੇ ਪਰਿਵਾਰ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਸੀ ਕਿ ਇਹ ਪੈਸਾ ਉਹ ਆਪਣੇ ਭਵਿੱਖ ਸਵਾਰਨ ਦੇ ਲਈ ਲਾ ਰਹੇ ਨੇ। ਉਹ ਚੁਰੰਜਾ ਹਜ਼ਾਰ ਡਾਲਰ ਤੋਂ ਬਿਨਾਂ ਪੰਦਰਾਂ ਹਜ਼ਾਰ ਡਾਲਰ ਅਲੱਗ ਵਿਆਹ ਤੇ ਖਰਚਾ ਕਰ ਦਿੰਦੇ ਨੇ, ਜਿਸ ਦੇ ਵਿੱਚ ਲਗਭਗ ਛੇ ਸੌ ਰਿਸ਼ਤੇਦਾਰ ਤੇ ਬਾਕੀ ਦੋਸਤਾਂ ਨੂੰ ਸੱਦਾ ਦਿੱਤਾ ਗਿਆ ਹੋਇਆ ਸੀ। ਸਭ ਮੰਗਾਂ ਮੰਗਦੇ ਹੋਏ ਆਖਿਰਕਾਰ ਗਿਆਰਾਂ ਨਵੰਬਰ ਦੋ ਹਜ਼ਾਰ ਪੰਜ ਨੂੰ ਅਮਨਦੀਪ ਤੇ ਗੁਰਿੰਦਰ ਦਾ ਵਿਆਹ ਹੋ ਜਾਂਦਾ ਹੈ। ਗੁਰਿੰਦਰ ਦੇ ਪਰਿਵਾਰ ਵਿੱਚ ਉਸਦੇ ਪਿਤਾ kamikar singh dhillon, ਮਾਤਾ ਹਰਜਿੰਦਰ ਕੌਰ ਚੀਮਾ ਸੀ। ਬੜੇ ਚਾਵਾਂ ਦੇ ਨਾਲ ਅਮਨਦੀਪ ਕੌਰ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਚਲੀ ਜਾਂਦੀ ਆ, ਪਰ ਵਿਆਹ ਤੋਂ ਸਿਰਫ ਇੱਕ ਮਹੀਨਾ ਬਾਅਦ ਹੀ ਅਮਨਦੀਪ ਦੇ ਸਹੁਰੇ ਪਰਿਵਾਰ ਵੱਲੋਂ ਅਮਨਦੀਪ ਦੀ ਫਾਈਲ ਲਾਉਣ ਦੇ ਲਈ ਉਹਨਾਂ ਦੇ ਪਰਿਵਾਰ ਤੋਂ ਪੱਚੀ ਸੌ ਡਾਲਰ ਦੀ ਹੋਰ ਮੰਗ ਕੀਤੀ ਜਾਂਦੀ ਹੈ। ਇੱਥੇ ਅਮਨਦੀਪ ਦੇ ਪਰਿਵਾਰ ਵਾਲੇ ਬਹੁਤ ਹੀ ਮਜਬੂਰ ਸਨ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਬਹੁਤ ਸਾਰਾ ਪੈਸਾ ਚੁੱਕ ਕੇ ਅਮਨਦੀਪ ਉੱਤੇ ਲਾਇਆ ਸੀ। ਹੁਣ ਉਹਨਾਂ ਦੀ ਹਿੰਮਤ ਪੈਸੇ ਵੱਲੋਂ ਬਿਲਕੁਲ ਹੀ ਜਵਾਬ ਦੇ ਚੁੱਕੀ ਸੀ, ਪਰ ਉਹਨਾਂ ਨੇ ਅਮਨਦੀਪ ਦੀ ਫਾਈਲ ਦੁਬਾਰਾ ਲਾਉਣ ਦੇ ਲਈ ਕਰਜ਼ਾ ਚੁੱਕਣਾ ਸੀ। ਉਹਨਾਂ ਦੇ ਪਿਤਾ ਵੱਲੋਂ ਕੁਝ ਗਹਿਣੇ ਵੇਚੇ ਜਾਂਦੇ ਨੇ, ਕੁਝ ਜ਼ਮੀਨ ਨੂੰ ਗਿਰਵੀ ਰੱਖਿਆ ਜਾਂਦਾ ਏ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਵੱਲੋਂ ਉਹ ਪੈਸਾ ਅਮਨਦੀਪ ਦੇ ਸਹੁਰੇ ਪਰਿਵਾਰ ਨੂੰ ਦਿੱਤਾ ਜਾਂਦਾ ਹੈ। ਅਮਨਦੀਪ ਦਾ ਪਰਿਵਾਰ ਫਿਰ ਵੀ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਉਹਨਾਂ ਦੀ ਧੀ ਦਾ ਭਵਿੱਖ ਚੰਗਾ ਬਣਨ ਜਾ ਰਿਹਾ ਸੀ। ਉਹ ਕੈਨੇਡਾ ਜਾ ਕੇ ਬਹੁਤ ਹੀ ਜ਼ਿਆਦਾ ਖੁਸ਼ ਰਹਿਣ ਵਾਲੀ ਸੀ, ਇਹ ਉਹਨਾਂ ਦੇ ਪਰਿਵਾਰ ਨੂੰ ਲੱਗਦਾ ਸੀ, ਕਿਉਂਕਿ ਅਮਨਦੀਪ ਦੇ ਪਿਤਾ ਖੇਤੀਬਾੜੀ ਕਰਦੇ ਸਨ ਤੇ ਉਹ ਆਮ ਜਿਹੇ ਕਿਸਾਨ ਸਨ। ਉਹਨਾਂ ਕੋਲ ਉਸ ਸਮੇਂ ਸਿਰਫ ਪੰਜ ਕਿੱਲੇ ਜ਼ਮੀਨ ਸੀ, ਜਿਸ ਨਾਲ ਉਹਨਾਂ ਦੇ ਘਰ ਦਾ ਗੁਜ਼ਾਰਾ ਵੀ ਮਸਾਂ ਚੱਲਦਾ ਸੀ। ਪਰ ਅਮਨਦੀਪ ਦੇ ਵਿਆਹ ਤੋਂ ਬਾਅਦ ਉਹਨਾਂ ਦੇ ਪਰਿਵਾਰ ਉੱਤੇ ਬਹੁਤ ਹੀ ਜ਼ਿਆਦਾ ਕਰਜ਼ਾ ਚੜ੍ਹ ਚੁੱਕਿਆ ਸੀ। ਪਰ ਅਮਨਦੀਪ ਦੇ ਪਰਿਵਾਰ ਨੂੰ ਇਹ ਸੀ ਕਿ ਅਮਨਦੀਪ ਦੀਆਂ ਦੋ ਹੋਰ ਭੈਣਾਂ ਤੇ ਇੱਕ ਭਰਾ ਦੀ ਜ਼ਿੰਦਗੀ ਅਮਨਦੀਪ ਦੇ ਬਾਹਰ ਚਲੇ ਜਾਣ ਤੋਂ ਬਾਅਦ ਬਦਲ ਜਾਵੇਗੀ। ਆਖਰ ਅਮਨਦੀਪ ਦਾ ਵੀਜ਼ਾ ਆ ਜਾਂਦਾ ਏ ਤੇ ਮਈ ਦੋ ਹਜ਼ਾਰ ਛੇ ਨੂੰ ਕੈਨੇਡਾ ਜਾਣ ਲਈ ਉਹ ਆਪਣੇ ਘਰ ਦੇ ਵਿੱਚ ਤਿਆਰ ਹੋਣ ਲੱਗਦੀ ਹੈ ਤੇ ਉਹ ਆਪਣੇ ਕਮਰੇ ਦੇ ਵਿੱਚ ਬੈਠੀ ਆਪਣੀ ਛੋਟੀ ਭੈਣ ਪਵਨਦੀਪ ਦੇ ਨਾਲ ਗੱਲਾਂ ਕਰਦੀ ਹੈ। ਅਮਨਦੀਪ ਆਪਣੀ ਛੋਟੀ ਭੈਣ ਨੂੰ ਚੰਗੀ ਤਰ੍ਹਾਂ ਪੜ੍ਹਨ ਤੇ ਮਾਤਾ-ਪਿਤਾ ਦਾ ਖਿਆਲ ਰੱਖਣ ਦੇ ਲਈ ਕਹਿੰਦੀ ਹੈ। ਉਸ ਸਮੇਂ ਉਹਨਾਂ ਦੇ ਪਰਿਵਾਰ ਵਿੱਚ ਕਾਫੀ ਰਿਸ਼ਤੇਦਾਰ ਤੇ ਦੋਸਤ ਅਮਨਦੀਪ ਨੂੰ ਮਿਲਣ ਦੇ ਲਈ ਆਏ ਹੋਏ ਸਨ। ਅਮਨਦੀਪ ਦਾ ਘਰੋਂ ਏਅਰਪੋਰਟ ਲਈ ਤੁਰਨ ਦਾ ਸਮਾਂ ਹੋ ਗਿਆ ਸੀ। ਸਾਰੇ ਪਰਿਵਾਰ ਦੀਆਂ ਅੱਖਾਂ ਭਰ ਆਈਆਂ ਸਨ, ਪਰ ਅਮਨ ਬਹੁਤ ਹੀ ਹਾਸੀ ਮਜ਼ਾਕ ਕਰ ਰਹੀ ਸੀ। ਪਰ ਅਮਨਦੀਪ ਦੀ ਭੈਣ ਪਵਨ ਦੱਸਦੀ ਹੈ ਕਿ ਅਮਨਦੀਪ ਘਰੋਂ ਤੁਰਨ ਵੇਲੇ ਬਹੁਤ ਹੀ ਜ਼ਿਆਦਾ ਖੁਸ਼ ਸੀ, ਕਿਉਂਕਿ ਉਸ ਨੂੰ ਖੁਸ਼ੀ ਸੀ ਕਿ ਉਹ ਆਪਣੇ ਘਰ ਜਾ ਰਹੀ ਹੈ, ਆਪਣੇ ਪਤੀ ਨੂੰ ਮਿਲਣ ਜਾ ਰਹੀ ਹੈ। ਆਖਰਕਾਰ ਅਮਨਦੀਪ ਕੈਨੇਡਾ ਪਹੁੰਚ ਜਾਂਦੀ ਹੈ। ਅਮਨਦੀਪ ਦੇ ਕੈਨੇਡਾ ਪਹੁੰਚਣ ਤੋਂ ਸਿਰਫ ਦੋ ਹਫ਼ਤਿਆਂ ਬਾਅਦ ਹੀ ਉਸ ਨੂੰ ਇੱਕ ਫੈਕਟਰੀ ਦੇ ਵਿੱਚ ਕੰਮ ਕਰਨ ਲਾ ਦਿੱਤਾ ਜਾਂਦਾ ਹੈ। ਉਹ ਆਪਣੇ ਘਰ ਵਾਲੇ ਤੇ ਆਪਣੇ ਸਹੁਰੇ ਦੇ ਨਾਲ ਮਿਲਟਨ ਦੀ ਹੀ ਇੱਕ ਬੇਸਮੈਂਟ ਦੇ ਵਿੱਚ ਰਹਿ ਰਹੀ ਸੀ। ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਉਹ ਕੈਨੇਡਾ ਪਹੁੰਚੀ ਸੀ ਤਾਂ ਉਸ ਨੂੰ ਬਹੁਤ ਹੀ ਜ਼ਿਆਦਾ ਚਾਅ ਸੀ ਕੈਨੇਡਾ ਦੇ ਵਿੱਚ ਆਉਣ ਦਾ। ਉਹ ਹਰ ਰੋਜ਼ ਹੀ ਗੁਰੂ ਘਰ ਜਾਇਆ ਕਰਦੀ ਸੀ ਤੇ ਉੱਥੇ ਉਹ ਬਹੁਤ ਸਾਰੇ ਆਪਣੇ ਪਿੰਡ ਦੇ ਲੋਕ ਤੇ ਰਿਸ਼ਤੇਦਾਰਾਂ ਨੂੰ ਮਿਲਦੀ ਸੀ। ਪਰ ਹੌਲੀ-ਹੌਲੀ ਉਸਦੀ ਜ਼ਿੰਦਗੀ ਦੇ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਗਿਆ। ਉਸਦੀ ਜ਼ਿੰਦਗੀ ਦੇ ਵਿੱਚ ਕੁਝ ਇਦਾਂ ਦਾ ਹੋਇਆ ਕਿ ਸਭ ਕੁਝ ਹੀ ਬਦਲ ਗਿਆ। ਅਮਨ ਨੇ ਆਪਣੇ ਪਿੰਡ ਫੋਨ ਕਰਨਾ ਵੀ ਘੱਟ ਕਰ ਦਿੱਤਾ। ਜਦੋਂ ਕੈਨੇਡਾ ਦੇ ਵਿੱਚ ਰਹਿੰਦੇ ਦੋਸਤ ਜਾਂ ਰਿਸ਼ਤੇਦਾਰ ਉਸਨੂੰ ਪਾਰਟੀ ਦੇ ਉੱਪਰ ਬੁਲਾਉਂਦੇ ਤਾਂ ਉਹ ਕੋਈ ਨਾ ਕੋਈ ਬਹਾਨਾ ਲਾ ਦਿੰਦੀ। ਜਦੋਂ ਵੀ ਅਮਨ ਨੇ ਕਿਤੇ ਵੀ ਬਾਹਰ ਜਾਣਾ ਹੁੰਦਾ ਤਾਂ ਉਹ ਇਕੱਲੀ ਨਹੀਂ ਸੀ ਜਾਂਦੀ, ਹਮੇਸ਼ਾ ਉਸਦਾ ਪਤੀ ਜਾਂ ਸਹੁਰਾ ਉਸਦੇ ਨਾਲ ਹੀ ਹੁੰਦਾ ਸੀ। ਅਮਨਦੀਪ ਦੀ ਇੱਕ ਕਜ਼ਨ ਸੀ ਕਿਰਨਦੀਪ, ਜੋ ਕਿ ਉਸਦਾ ਕੈਨੇਡਾ ਦੇ ਵਿੱਚ ਬਹੁਤ ਹੀ ਜ਼ਿਆਦਾ ਸਾਥ ਦਿੰਦੀ ਸੀ ਤੇ ਉਸਦੇ ਦੁੱਖ ਸੁੱਖ ਦੇ ਵਿੱਚ ਖੜਦੀ ਸੀ। ਉਸਦਾ ਦੱਸਣਾ ਸੀ ਕਿ ਅਮਨ ਨੂੰ ਕੈਨੇਡਾ ਆਏ ਦੋ ਸਾਲ ਹੋ ਚੁੱਕੇ ਸਨ, ਪਰ ਉਹ ਉਸਨੂੰ ਸਿਰਫ ਪੰਜ ਛੇ ਵਾਰ ਹੀ ਮਿਲੀ ਸੀ। ਅਮਨ ਸਿਰਫ ਦੋ ਵਾਰੀ ਹੀ ਉਸਦੇ ਘਰ ਆਈ ਸੀ, ਉਹ ਵੀ ਸਿਰਫ ਦਸ ਮਿੰਟਾਂ ਦੇ ਲਈ। ਕਿਰਨਦੀਪ ਇੱਥੋਂ ਤੱਕ ਵੀ ਦੱਸਦੀ ਹੈ ਕਿ ਅਸਲ ਦੇ ਵਿੱਚ ਅਮਨ ਦੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਚੱਲ ਰਿਹਾ ਸੀ। ਜਦੋਂ ਵੀ ਕੋਈ ਅਮਨ ਨੂੰ ਫੋਨ ਕਰਦਾ ਤਾਂ ਉਹ ਫੋਨ ਅਮਨਦੀਪ ਦੇ ਸਹੁਰੇ ਦੁਆਰਾ ਚੱਕਿਆ ਜਾਂਦਾ ਜਾਂ ਫਿਰ ਉਸਦੇ ਪਤੀ ਦੁਆਰਾ ਚੱਕਿਆ ਜਾਂਦਾ। ਜੇ ਅਮਨ ਵੀ ਉਹ ਫੋਨ ਚੱਕਦੀ ਸੀ ਤਾਂ ਉਸਦਾ ਫੋਨ ਲਾਊਡ ਸਪੀਕਰ ਤੇ ਰੱਖਿਆ ਜਾਂਦਾ ਸੀ। ਜਦੋਂ ਉਸਨੂੰ ਅਮਨ ਦੀ ਚਿੰਤਾ ਹੋਣ ਲੱਗੀ ਤਾਂ ਉਸਨੇ ਅਮਨ ਦੇ ਪਤੀ ਨੂੰ ਫੋਨ ਲਾਇਆ, ਪਰ ਉਸਨੇ ਵੀ ਉਸਦੇ ਨਾਲ ਬਦਤਮੀਜ਼ੀ ਨਾਲ ਗੱਲ ਕੀਤੀ ਤੇ ਉਹ ਉਸਦੇ ਉੱਤੇ ਚੀਕਿਆ ਕਿ ਉਹ ਕਦੇ ਵੀ ਦੁਬਾਰੇ ਅਮਨ ਨੂੰ ਫੋਨ ਨਾ ਕਰੇ। ਉਸ ਸਮੇਂ ਅਮਨ ਦੀ ਕਜ਼ਨ ਕਿਰਨ ਉਸਦੀ ਮਦਦ ਕਰਨਾ ਚਾਹੁੰਦੀ ਸੀ, ਪਰ ਅਮਨ ਉਸਨੂੰ ਕਹਿੰਦੀ ਆ ਕਿ ਉਹ ਉਸਨੂੰ ਫੋਨ ਨਾ ਕਰੇ ਤੇ ਨਾ ਹੀ ਉਸਨੂੰ ਮਿਲਣ ਆਵੇ। ਕਿਰਨ ਦੱਸਦੀ ਹੈ ਕਿ ਅਮਨ ਦੇ ਲਈ ਉਹ ਚੀਜ਼ਾਂ ਨੂੰ ਹੋਰ ਵਿਗਾੜਨਾ ਨਹੀਂ ਸੀ ਚਾਹੁੰਦੀ, ਇਸ ਲਈ ਉਹ ਚੁੱਪ ਕਰ ਜਾਂਦੀ ਹੈ। ਪਰ ਇਦਾਂ ਕਰਦੇ ਹੀ ਕੁਝ ਮਹੀਨੇ ਹੋਰ ਗੁਜ਼ਰ ਜਾਂਦੇ ਨੇ। ਇੱਕ ਮਾਰਚ ਦੋ ਹਜ਼ਾਰ ਸੱਤ ਨੂੰ ਕਿਰਨ ਅਮਨ ਨੂੰ ਮਿਲਣ ਜਾਂਦੀ ਹੈ ਉਸ ਦੀ ਡਿਲੀਵਰੀ ਦੇ ਉੱਤੇ, ਜਦੋਂ ਅਮਨ ਨੇ ਇੱਕ ਬੱਚਾ ਮਨਮੋਹਨ ਸਿੰਘ ਨੂੰ ਜਨਮ ਦਿੱਤਾ ਸੀ। ਪਰ ਉਸ ਸਮੇਂ ਵੀ ਅਮਨ ਦਾ ਸਹੁਰਾ ਉੱਥੇ ਆਲੇ ਦੁਆਲੇ ਹੀ ਘੁੰਮ ਰਿਹਾ ਸੀ। ਉਹ ਕਿਰਨ ਨੂੰ ਕਦੇ ਵੀ ਅਮਨ ਕੋਲੇ ਇਕੱਲਾ ਨਹੀਂ ਸੀ ਛੱਡ ਰਿਹਾ। ਉੱਥੇ ਕਿਰਨ ਅਮਨ ਦੇ ਸਹੁਰੇ ਨੂੰ ਪੁੱਛਦੀ ਹੈ ਕਿ ਉਹ ਅਮਨ ਤੇ ਉਸ ਬੱਚੇ ਨੂੰ ਕੁਝ ਦਿਨਾਂ ਦੇ ਲਈ ਆਪਣੇ ਘਰ ਲੈ ਜਾਵੇ, ਪਰ ਉਸ ਦਾ ਸਹੁਰਾ ਬਿਲਕੁਲ ਹੀ ਜਵਾਬ ਦੇ ਦਿੰਦਾ ਹੈ। ਦੂਸਰੇ ਪਾਸੇ ਭਾਰਤ ਦੇ ਵਿੱਚ ਅਮਨਦੀਪ ਦਾ ਪਰਿਵਾਰ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਹੈ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਕਿ ਉਹਨਾਂ ਦੀ ਬੇਟੀ ਦੀ ਜ਼ਿੰਦਗੀ ਕੈਨੇਡਾ ਜਾ ਕੇ ਤੇ ਬਾਅਦ ਦੇ ਵਿੱਚ ਹੁਣ ਇਹ ਬੱਚੇ ਨੂੰ ਜਨਮ ਦੇ ਕੇ ਬਿਲਕੁਲ ਹੀ ਸੈੱਟ ਹੋ ਚੁੱਕੀ ਹੈ। ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਅਮਨਦੀਪ ਦੇ ਦਿਲ ਦੇ ਵਿੱਚ ਕੀ ਚੱਲਦਾ ਏ। ਇਹ ਤਾਂ ਰੱਬ ਹੀ ਜਾਣਦਾ ਏ ਕਿ ਉਸ ਸਮੇਂ ਅਮਨਦੀਪ ਦੇ ਦਿਲ ਦੇ ਵਿੱਚ ਅਜਿਹਾ ਕੀ ਚੱਲ ਰਿਹਾ ਸੀ। ਉਸ ਤੋਂ ਬਾਅਦ ਕਦੇ ਵੀ ਅਮਨਦੀਪ ਨੇ ਆਪਣੇ ਪੇਕੇ ਪਰਿਵਾਰ ਦੇ ਨਾਲ ਆਪਣੇ ਦਿਲ ਦੀ ਗੱਲ ਕਦੇ ਵੀ ਸਾਂਝੀ ਨਹੀਂ ਸੀ ਕੀਤੀ ਕਿ ਉਸ ਦੀ ਜ਼ਿੰਦਗੀ ਕਿੱਦਾਂ ਚੱਲ ਰਹੀ ਹੈ। ਉਹ ਹਮੇਸ਼ਾ ਹੀ ਆਪਣੇ ਬੱਚੇ ਬਾਰੇ ਆਪਣੀਆਂ ਭੈਣਾਂ, ਆਪਣੀ ਮਾਂ ਦੇ ਨਾਲ ਗੱਲਾਂ ਕਰਦੀ ਰਹਿੰਦੀ ਸੀ। ਇੱਕ ਹੋਰ ਪਰਿਵਾਰ ਜੋ ਅਮਨਦੀਪ ਦੇ ਪੇਕੇ ਪਰਿਵਾਰ ਨਾਲ ਚੰਗਾ ਸੰਬੰਧ ਰੱਖਦਾ ਸੀ, ਉਹ ਦੱਸਦੇ ਆ ਕਿ ਬੱਚਾ ਹੋਣ ਤੋਂ ਬਾਅਦ ਅਮਨ ਬਹੁਤ ਹੀ ਜ਼ਿਆਦਾ ਖੁਸ਼ ਨਜ਼ਰ ਆਉਂਦੀ ਸੀ। ਪਰ ਜਨਵਰੀ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਬੱਚਾ ਦਸ ਮਹੀਨਿਆਂ ਦਾ ਹੁੰਦਾ ਏ ਤਾਂ ਉਸ ਨੂੰ ਇੰਡੀਆ ਅਮਨ ਦੇ ਪੇਕਿਆਂ ਕੋਲ ਭੇਜ ਦਿੱਤਾ ਜਾਂਦਾ ਏ ਪਾਲਣ ਪੋਸ਼ਣ ਕਰਨ ਦੇ ਲਈ, ਕਿਉਂਕਿ ਅਮਨਦੀਪ ਨੂੰ ਵਾਪਸ ਦੁਬਾਰਾ ਉਹਨਾਂ ਦੇ ਸਹੁਰੇ ਪਰਿਵਾਰ ਨੇ ਕੰਮ ਉੱਤੇ ਲਾਉਣਾ ਸੀ। ਉਸ ਤੋਂ ਬਾਅਦ ਅਮਨ ਨੇ ਆਪਣੇ ਬੱਚੇ ਨੂੰ ਕਦੇ ਵੀ ਨਹੀਂ ਦੇਖਿਆ। ਕੁਝ ਟਾਈਮ ਫੈਕਟਰੀ ਦੇ ਵਿੱਚ ਕੰਮ ਕਰਨ ਤੋਂ ਬਾਅਦ ਅਮਨਦੀਪ ਆਪਣੇ ਸਹੁਰੇ ਪਰਿਵਾਰ ਦੁਆਰਾ ਚਲਾਏ ਜਾਂਦੇ ਇੱਕ ਸਟੋਰ ਵਿੱਚ ਕੰਮ ਕਰਨ ਲੱਗੀ। ਬਹੁਤੇ ਲੋਕ ਦੱਸਦੇ ਆ ਕਿ ਅਮਨ ਤੇ ਉਸਦਾ ਸਹੁਰਾ ਸਵੇਰ ਸੱਤ ਵਜੇ ਕੰਮ ਲਈ ਘਰੋਂ ਨਿਕਲ ਜਾਂਦੇ ਸਨ ਤੇ ਉੱਥੇ ਹੀ ਨਾਲ ਵਾਲੇ ਇੱਕ ਪੀਜ਼ਾ ਸਟੋਰ ਦਾ ਮਾਲਕ ਅਨਿਲ ਦੱਸਦਾ ਹੈ ਕਿ ਅਮਨ ਇੱਕ ਬਹੁਤ ਹੀ ਮਿਹਨਤੀ ਕੁੜੀ ਸੀ। ਉਹ ਸਟੋਰ ਦਾ ਸਾਰਾ ਕੰਮ ਕਰਦੀ ਸੀ ਤੇ ਉਹ ਸਟੋਰ ਉੱਤੇ ਜਦੋਂ ਵੀ ਵਿਹਲੀ ਹੁੰਦੀ ਸੀ ਉਹ ਆਪਣੀ ਭੈਣ ਨੂੰ ਫੋਨ ਕਰਦੀ ਤੇ ਜਾਂ ਫਿਰ ਉਹ ਕਿਰਨ ਨਾਂ ਦੀ ਸਹੇਲੀ ਨੂੰ ਫੋਨ ਕਰਦੀ ਸੀ। ਮਾਰਚ ਦੋ ਹਜ਼ਾਰ ਅੱਠ ਦਾ ਮਹੀਨਾ ਚੱਲ ਰਿਹਾ ਹੁੰਦਾ ਏ। ਅਮਨਦੀਪ ਦਾ ਸਹੁਰਾ ਅਮਨਦੀਪ ਨੂੰ ਆ ਕੇ ਦੱਸਦਾ ਏ ਕਿ ਉਸਨੇ ਉਹਨਾਂ ਦੇ ਪੇਕੇ ਪਰਿਵਾਰ ਦੀ ਫਾਈਲ ਲਾ ਦਿੱਤੀ ਹੈ ਤੇ ਅਮਨ ਆਪਣੇ ਪਿਤਾ ਨੂੰ ਫੋਨ ਕਰਕੇ ਬੜੀ ਹੀ ਖੁਸ਼ੀ ਦੇ ਨਾਲ ਦੱਸਦੀ ਹੈ ਕਿ ਉਹਨਾਂ ਦੀ ਫਾਈਲ ਲੱਗ ਗਈ ਹੈ ਤੇ ਹੁਣ ਉਹ ਕੁਝ ਸਮੇਂ ਦੇ ਵਿੱਚ ਹੀ ਬਾਹਰ ਆ ਜਾਣਗੇ। ਇਹ ਇੰਤਜ਼ਾਰ ਕਰਦੇ ਕਰਦੇ ਉਸ ਨੂੰ ਜਨਵਰੀ ਤੋਂ ਸਤੰਬਰ ਆ ਜਾਂਦਾ ਏ, ਪਰ ਉਸ ਫਾਈਲ ਦਾ ਕੀ ਬਣ ਰਿਹਾ ਸੀ ਕਿਸੇ ਨੂੰ ਵੀ ਕੁਝ ਨਹੀਂ ਪਤਾ ਲੱਗਦਾ। ਦੂਸਰੀ ਸਾਈਡ ਅਮਨਦੀਪ ਦੀ ਉਹ ਸਹੇਲੀ ਇੱਕ ਵਾਰੀ ਅਮਨ ਨੂੰ ਫੋਨ ਕਰਦੀ ਹੈ ਤਾਂ ਉਹ ਬਹੁਤ ਹੀ ਰੋ ਰਹੀ ਹੁੰਦੀ ਹੈ। ਉਹ ਦੱਸਦੀ ਹੈ ਕਿ ਹੁਣ ਉਹ ਸਿਰਫ ਚਾਹੁੰਦੀ ਹੈ ਕਿ ਉਸਦੇ ਮਾਤਾ-ਪਿਤਾ ਕੈਨੇਡਾ ਆ ਜਾਣ, ਕਿਉਂਕਿ ਉਹਨਾਂ ਨੇ ਉਸ ਉੱਪਰ ਬਹੁਤ ਹੀ ਜ਼ਿਆਦਾ ਖਰਚਾ ਕੀਤਾ ਹੈ, ਤਾਂ ਉਹ ਇੱਥੇ ਆ ਗਏ ਤਾਂ ਸਭ ਕੁਝ ਠੀਕ ਹੋ ਜਾਵੇਗਾ। ਸਮਾਂ ਗੁਜ਼ਰਦੇ ਗੁਜ਼ਰਦੇ ਪੰਦਰਾਂ ਦਸੰਬਰ ਦੋ ਹਜ਼ਾਰ ਅੱਠ ਆ ਜਾਂਦਾ ਹੈ, ਜਦੋਂ ਅਮਨਦੀਪ ਦੀ ਉਹ ਸਹੇਲੀ ਕਿਰਨ ਨੇ ਇੰਡੀਆ ਜਾਣਾ ਹੁੰਦਾ ਹੈ, ਤਾਂ ਰਸਤੇ ਦੇ ਵਿੱਚ ਉਹ ਅਮਨਦੀਪ ਕੋਲ ਰੁਕਦੀ ਹੈ, ਤਾਂ ਉਹ ਕਹਿੰਦੀ ਹੈ ਕਿ ਜੇ ਉਹ ਆਪਣੇ ਮਾਤਾ ਪਿਤਾ ਲਈ ਕੋਈ ਸੁਨੇਹਾ ਜਾਂ ਕੋਈ ਗਿਫਟ ਭੇਜਣਾ ਚਾਹੁੰਦੀ ਹੈ ਤਾਂ ਉਹ ਉਸ ਨੂੰ ਦੱਸ ਦੇਵੇ। ਅਮਨ ਰੋ ਕੇ ਉਸ ਨੂੰ ਕਹਿੰਦੀ ਹੈ ਕਿ ਉਹ ਪਿੰਡ ਜਾ ਕੇ ਉਸਦੇ ਬੇਟੇ ਨੂੰ ਜੱਫੀ ਪਾ ਲਵੇ, ਇਸ ਦੇ ਨਾਲ ਹੀ ਉਸ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਵੇਗੀ। ਇਦਾਂ ਚਿੰਤਾ ਕਰਦੇ ਕਰਦੇ ਅਮਨਦੀਪ ਦੀ ਜ਼ਿੰਦਗੀ ਵਿੱਚ ਇਕੱਤੀ ਦਸੰਬਰ ਦੋ ਹਜ਼ਾਰ ਅੱਠ ਦਾ ਸਮਾਂ ਆ ਜਾਂਦਾ ਹੈ। ਇਹ ਸਮਾਂ ਜਦੋਂ ਅਮਨ ਦਾ ਕਤਲ ਹੋਣ ਦੇ ਵਿੱਚ ਸਿਰਫ ਇੱਕ ਦਿਨ ਰਹਿੰਦਾ ਸੀ। ਉਹ ਆਪਣੇ ਪਿਤਾ ਨੂੰ ਇੰਡੀਆ ਫੋਨ ਕਰਦੀ ਹੈ ਤੇ ਉਹਨਾਂ ਨੂੰ ਜਨਮ ਦਿਨ ਮੁਬਾਰਕ ਦਿੰਦੀ ਹੈ ਤੇ ਕਹਿੰਦੀ ਹੈ ਕਿ ਅਗਲਾ ਜਨਮ ਦਿਨ ਉਹ ਕੈਨੇਡਾ ਦੇ ਵਿੱਚ ਮਨਾਉਣਗੇ। ਪਰ ਅਗਲੇ ਹੀ ਦਿਨ ਇੱਕ ਜਨਵਰੀ ਦੋ ਹਜ਼ਾਰ ਨੌ ਨੂੰ ਅਮਨਦੀਪ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ, ਜਦੋਂ ਉਹ ਆਪਣੇ ਸਟੋਰ ਉੱਤੇ ਕੰਮ ਕਰ ਰਹੀ ਸੀ। ਜਦੋਂ ਪੁਲਿਸ ਆ ਕੇ ਉਸ ਦੀ ਲਾਸ਼ ਦੀ ਜਾਂਚ ਕਰਦੀ ਆ ਤਾਂ ਉਸ ਦੇ ਸਰੀਰ ਉੱਪਰ ਬਹੁਤ ਸਾਰੇ ਚਾਕੂ ਵੱਜੇ ਹੋਏ ਸਨ। ਉਸ ਦੀ ਲਾਸ਼ ਕੋਲ ਇੱਕ ਪਰਸ ਵੀ ਪਿਆ ਸੀ ਤੇ ਉਸ ਸਮੇਂ ਸਟੋਰ ਵਿੱਚ ਉਸ ਦਾ ਸਹੁਰਾ ਵੀ ਕੰਮ ਕਰ ਰਿਹਾ ਹੁੰਦਾ ਹੈ, ਜਿਸ ਦੇ ਗਲ ਉੱਪਰ ਵੀ ਬਹੁਤ ਜ਼ਿਆਦਾ ਚਾਕੂਆਂ ਦੇ ਨਿਸ਼ਾਨ ਸਨ, ਪਰ ਉਹ ਅਜੇ ਜਿੰਦਾ ਸੀ। ਤਾਂ ਉਸ ਨੂੰ ਚੁੱਕ ਕੇ ਹਸਪਤਾਲ ਲਿਜਾਇਆ ਜਾਂਦਾ ਏ, ਜਿੱਥੇ ਪਹੁੰਚ ਕੇ ਉਹ ਸਟੇਟਮੈਂਟ ਦਿੰਦਾ ਏ, ਜਿਸ ਦੇ ਵਿੱਚ ਉਹ ਪੰਜ ਆਦਮੀਆਂ ਦੇ ਬਾਰੇ ਦੱਸਦਾ ਏ ਜਿਨ੍ਹਾਂ ਦੇ ਮੂੰਹ ਉੱਪਰ ਕੱਪੜੇ ਬੰਨੇ ਹੋਏ ਸਨ ਤੇ ਉਹ ਚੋਰੀ ਦੇ ਇਰਾਦੇ ਨਾਲ ਉਹਨਾਂ ਦੇ ਸਟੋਰ ਉੱਤੇ ਆਏ ਸਨ ਤੇ ਉਹਨਾਂ ਨੇ ਅਮਨਦੀਪ ਨੂੰ ਕਿਡਨੈਪ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ। ਉਹਨਾਂ ਕੋਲ ਚਾਕੂ, ਪਿਸਤੌਲ ਤੇ ਹੋਰ ਵੀ ਚੀਜ਼ਾਂ ਸਨ, ਜਿਸ ਨਾਲ ਉਹਨਾਂ ਨੇ ਕਿਮਕਾਰ ਉੱਪਰ ਵੀ ਹਮਲਾ ਕੀਤਾ ਤੇ ਉਸਦੇ ਗਲ ਉੱਤੇ ਚਾਕੂ ਲੱਗ ਗਏ। ਪਰ ਪੁਲਿਸ ਨੂੰ ਸ਼ੁਰੂ ਦੇ ਵਿੱਚ ਹੀ ਕੁਝ ਇਦਾਂ ਦਾ ਸ਼ੱਕ ਹੁੰਦਾ ਏ ਕਿ ਉਹ ਜਾਂਚ ਕਰਨੀ ਸ਼ੁਰੂ ਕਰ ਦਿੰਦੇ ਨੇ। ਉਸ ਸਮੇਂ ਕੈਨੇਡਾ ਬਹੁਤ ਐਡਵਾਂਸ ਹੋ ਚੁੱਕਿਆ ਸੀ। ਉਹ ਨੇੜੇ ਦੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਚੈੱਕ ਕਰਦੇ ਨੇ ਕਿ ਉਸ ਸਮੇਂ ਸਟੋਰ ਦੇ ਵਿੱਚੋਂ ਨਾ ਤਾਂ ਕੋਈ ਬਾਹਰ ਗਿਆ ਹੈ ਤੇ ਨਾ ਹੀ ਸਟੋਰ ਦੇ ਵਿੱਚ ਕੋਈ ਅੰਦਰ ਆਇਆ ਹੈ। ਜਦੋਂ ਪੁਲਿਸ ਬਾਅਦ ਦੇ ਵਿੱਚ ਸਟੋਰ ਉੱਤੇ ਪਹੁੰਚ ਕੇ ਸਟੋਰ ਦੀ ਜਾਂਚ ਕਰਦੀ ਹੈ ਤਾਂ ਉਹ ਪਤਾ ਲੱਗਦਾ ਹੈ ਕਿ ਉਸ ਸਮੇਂ ਸਟੋਰ ਦੇ ਵਿੱਚ ਬਹੁਤ ਸਾਰਾ ਕੈਸ਼ ਮੌਜੂਦ ਸੀ ਤੇ ਅਮਨਦੀਪ ਦੀ ਲਾਸ਼ ਕੋਲੋਂ ਜੋ ਪਰਸ ਮਿਲਿਆ ਸੀ ਉਸ ਦੇ ਵਿੱਚ ਵੀ ਬਹੁਤ ਸਾਰਾ ਕੈਸ਼ ਸੀ। ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਕਿਸੇ ਨੇ ਵੀ ਇਹ ਕਤਲ ਚੋਰੀ ਦੇ ਲਈ ਨਹੀਂ ਕੀਤਾ। ਚਾਕੂ ਲੱਗਣ ਕਰਕੇ kamikar singh dhillon ਦੇ ਕੱਪੜਿਆਂ ਉੱਪਰ ਬਹੁਤ ਸਾਰਾ ਖੂਨ ਲੱਗ ਚੁੱਕਿਆ ਸੀ। ਜਦੋਂ ਪੁਲਿਸ ਨੇ ਉਸ ਦੀ ਜਾਂਚ ਕਰਾਈ ਤਾਂ ਪਤਾ ਲੱਗਿਆ ਕਿ ਉਸ ਦੇ ਵਿੱਚ ਵੀ ਅਮਨਦੀਪ ਦਾ ਹੀ ਖੂਨ ਸੀ। ਪੁਲਿਸ ਨੂੰ ਉੱਥੋਂ ਦੀ ਹੀ ਬੇਸਮੈਂਟ ਦੇ ਵਿੱਚ ਇੱਕ ਖੂਨ ਨਾਲ ਲਿਬੜਿਆ ਹੋਇਆ ਚਾਕੂ ਵੀ ਲੱਭਿਆ ਸੀ। ਇਸ ਸਭ ਦਾ ਪਤਾ ਲੱਗਣ ਤੋਂ ਬਾਅਦ ਪੁਲਿਸ ਦੁਆਰਾ ਕਿਮਕਾਰ ਨੂੰ ਹਸਪੀਟਲ ਤੋਂ ਡਿਸਚਾਰਜ ਹੁੰਦੇ ਹੋਏ ਹੀ ਅਰੈਸਟ ਕਰ ਲਿਆ ਜਾਂਦਾ ਹੈ, ਕਿਉਂਕਿ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗ ਗਿਆ ਸੀ ਕਿ ਉਸ ਦਾ ਸਹੁਰਾ ਹੀ ਇਨਵੋਲਵ ਹੈ ਇਸ ਸਭ ਦੇ ਵਿੱਚ। ਕੁਝ ਸਖਤਾਈ ਕਰਨ ਤੋਂ ਬਾਅਦ ਉਹ ਮੰਨ ਜਾਂਦਾ ਹੈ ਕਿ ਉਸਨੇ ਹੀ ਆਪ ਅਮਨ ਦੇ ਚਾਕੂ ਮਾਰੇ ਸੀ। ਬਾਅਦ ਦੇ ਵਿੱਚ ਉਹ ਇਹ ਵੀ ਮੰਨਦਾ ਹੈ ਕਿ ਖੂਨ ਨਾਲ ਲਿਬੜਿਆ ਹੋਇਆ ਚਾਕੂ ਉਸਨੇ ਸਟੋਰ ਦੀ ਬੇਸਮੈਂਟ ਦੇ ਵਿੱਚ ਹੀ ਇੱਕ ਗੱਤੇ ਦੇ ਡੱਬੇ ਵਿੱਚ ਰੱਖਿਆ ਹੋਇਆ ਹੈ, ਜਿਸ ਨੂੰ ਪੁਲਿਸ ਲੱਭ ਸਕਦੀ ਹੈ। ਪਰ ਪੁਲਿਸ ਦੁਆਰਾ ਉਸ ਨੂੰ ਨਹੀਂ ਸੀ ਦੱਸਿਆ ਗਿਆ ਕਿ ਉਹ ਉਹਨਾਂ ਨੇ ਪਹਿਲਾਂ ਹੀ ਲੱਭ ਲਿਆ ਹੈ ਤੇ ਉਸਦੇ ਫਿੰਗਰਪ੍ਰਿੰਟ ਲੈ ਕੇ ਉਸ ਨੂੰ ਜਾਂਚ ਦੇ ਲਈ ਪਹਿਲਾਂ ਹੀ ਭੇਜ ਦਿੱਤਾ ਹੈ। ਪਰ Kamikar Singh Dhillon ਆਪਣੇ ਬਿਆਨ ਬਾਰੀ-ਬਾਰੀ ਬਦਲ ਰਿਹਾ ਸੀ। ਸ਼ੁਰੂ ਦੇ ਵਿੱਚ ਉਹ ਕਹਿੰਦਾ ਏ ਕਿ ਅਮਨ ਨੇ ਉਸ ਦੇ ਉੱਤੇ ਚਾਕੂ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਕਰਕੇ ਉਹ ਬਹੁਤ ਹੀ ਜ਼ਿਆਦਾ ਗੁੱਸੇ ਦੇ ਵਿੱਚ ਆ ਗਿਆ ਤੇ ਉਹ ਉਸ ਨੂੰ ਉਦੋਂ ਤੱਕ ਮਾਰਦਾ ਰਿਹਾ ਜਦੋਂ ਤੱਕ ਉਹ ਮਰ ਨਹੀਂ ਗਈ। ਪਰ ਬਾਅਦ ਦੇ ਵਿੱਚ ਉਹ ਆਪਣੇ ਇਹਨਾਂ ਬਿਆਨਾਂ ਤੋਂ ਬਦਲ ਗਿਆ। ਉਸਨੇ ਪੁਲਿਸ ਨੂੰ ਦੱਸਿਆ ਕਿ ਅਮਨ ਨੇ ਉਸ ਉੱਤੇ ਕੋਈ ਵੀ ਚਾਕੂ ਨਾਲ ਹਮਲਾ ਨਹੀਂ ਸੀ ਕੀਤਾ, ਉਸਦੇ ਸਾਰੇ ਜ਼ਖਮ ਆਪਣੇ ਆਪ ਹੀ ਦਿੱਤੇ ਹੋਏ ਆ। ਤੇ ਫੇਰ ਉਹ ਇੱਕ ਫੇਰ ਕਹਾਣੀ ਸੁਣਾਉਂਦਾ ਏ ਪੁਲਿਸ ਨੂੰ ਕਿ ਉਸਨੇ ਅਮਨ ਨੂੰ ਮਾਰਨ ਦਾ ਪਲਾਨ ਬਹੁਤ ਪਹਿਲਾਂ ਹੀ ਬਣਾ ਲਿਆ ਸੀ। ਪਹਿਲਾਂ ਉਸਨੇ ਸੋਚਿਆ ਸੀ ਕਿ ਉਹ ਅਮਨ ਨੂੰ ਉਸਦੇ ਆਪਣੇ ਹੀ ਘਰ ਦੇ ਵਿੱਚ ਮਾਰੇਗਾ, ਪਰ ਬਾਅਦ ਦੇ ਵਿੱਚ ਉਹ ਡਰ ਗਿਆ ਕਿਉਂਕਿ ਉਸਨੂੰ ਸੀ ਕਿ ਸਾਰਾ ਸ਼ੱਕ ਉਸਦੇ ਉੱਪਰ ਹੀ ਆ ਜਾਵੇਗਾ ਜੇ ਉਸਨੇ ਘਰ ਦੇ ਵਿੱਚ ਇਹ ਕਤਲ ਕੀਤਾ, ਜਿਸ ਕਰਕੇ ਉਹ ਅਮਨ ਨੂੰ ਸਟੋਰ ਦੇ ਵਿੱਚ ਮਾਰਨ ਦਾ ਫੈਸਲਾ ਲੈਂਦਾ ਏ ਤੇ ਉਹ ਇੱਕ ਕਹਾਣੀ ਉਹ ਪੰਜ ਲੋਕਾਂ ਵਾਲੀ ਪਹਿਲਾਂ ਹੀ ਬੁਣ ਲੈਂਦਾ ਏ ਤੇ ਫੇਰ ਉਹ ਉਸ ਦਿਨ ਪਹਿਲਾਂ ਅਗਲਾ ਤੇ ਬਾਅਦ ਦੇ ਵਿੱਚ ਸ਼ਾਪ ਦਾ ਪਿਛਲਾ ਗੇਟ ਬੰਦ ਕਰ ਦਿੰਦਾ ਏ ਤੇ ਜਦੋਂ ਅਮਨ ਬਾਥਰੂਮ ਵਿੱਚ ਜਾਂਦੀ ਆ ਤਾਂ ਉਸ ਉੱਪਰ ਹਮਲਾ ਕਰਕੇ ਉਸ ਨੂੰ ਮਾਰ ਦਿੰਦਾ ਏ। ਪਹਿਲਾਂ ਘੜੀ ਹੋਈ ਕਹਾਣੀ ਉਹ ਪੁਲਿਸ ਨੂੰ ਦੱਸਦਾ ਏ ਤੇ ਪੁਲਿਸ ਆਪਣੀ ਜਾਂਚ ਤੋਂ ਬਾਅਦ ਉਸ ਉੱਤੇ ਸ਼ੱਕ ਕਰਦੀ ਆ ਤੇ ਉਹ ਮੰਨ ਜਾਂਦਾ ਏ। ਢਿੱਲੋਂ ਇਹ ਵੀ ਮੰਨਦਾ ਏ ਕਿ ਇਹ ਸਭ ਕੁਝ ਉਸਨੇ ਇਕੱਲੇ ਹੀ ਕੀਤਾ ਏ, ਇਸ ਦੇ ਵਿੱਚ ਹੋਰ ਕੋਈ ਵੀ ਉਸਦੇ ਨਾਲ ਨਹੀਂ ਸ਼ਾਮਲ। ਉਸਦੇ ਪੁੱਤਰ ਨੂੰ ਪਤਾ ਹੀ ਨਹੀਂ ਕਿ ਉਹ ਹੀ ਉਸਦੀ ਘਰਵਾਲੀ ਦਾ ਕਤਲ ਕਰਨ ਜਾ ਰਿਹਾ ਸੀ। ਪੁਲਿਸ ਇਸ ਦੀ ਵੀ ਜਾਂਚ ਕਰਦੀ ਆ ਤਾਂ ਉਹਨਾਂ ਨੂੰ ਕਿਤੇ ਵੀ ਇਹ ਸਬੂਤ ਨਹੀਂ ਲੱਭਦਾ ਕਿ ਹਾਂ, ਗੁਰਿੰਦਰ ਨੂੰ ਪਤਾ ਸੀ ਕਿ ਉਸਦੀ ਘਰਵਾਲੀ ਦਾ ਕਤਲ ਹੋਣ ਵਾਲਾ ਏ। ਜਦੋਂ ਉਸਨੂੰ ਕਤਲ ਦਾ ਕਾਰਨ ਪੁੱਛਿਆ ਜਾਂਦਾ ਏ ਤਾਂ ਉਹ ਕਹਿੰਦਾ ਏ ਕਿ ਉਸਦੀ ਨੂੰਹ ਦੇ ਕਿਸੇ ਹੋਰ ਇਨਸਾਨ ਦੇ ਨਾਲ ਰਿਸ਼ਤੇ ਸਨ ਤੇ ਉਹ ਉਸਦੇ ਪੁੱਤਰ ਨੂੰ ਛੱਡਣ ਜਾ ਰਹੀ ਸੀ। ਇੱਥੋਂ ਤੱਕ ਕਿ ਉਹ ਦੱਸਦਾ ਏ ਕਿ ਉਸਦੀ ਨੂੰਹ ਨੇ ਉਸਨੂੰ ਵੀ ਸੈਕਸ ਦੇ ਲਈ ਆਫਰ ਕੀਤਾ ਸੀ। ਪਰ ਜਦੋਂ ਪੁਲਿਸ ਇਸ ਸਭ ਚੀਜ਼ਾਂ ਦੀ ਜਾਂਚ ਕਰਦੀ ਆ ਤਾਂ ਦੋਨੋਂ ਕਹਾਣੀਆਂ ਦੇ ਵਿੱਚ ਕੁਝ ਵੀ ਸੱਚ ਨਜ਼ਰ ਨਹੀਂ ਆਉਂਦਾ। ਅਮਨ ਦਾ ਨਾ ਤਾਂ ਕਿਸੇ ਹੋਰ ਇਨਸਾਨ ਦੇ ਨਾਲ ਰਿਸ਼ਤਾ ਸੀ ਤੇ ਨਾ ਹੀ ਕਦੇ ਉਸਨੇ ਆਪਣੇ ਸਹੁਰੇ ਪਰਿਵਾਰ ਨੂੰ ਏਦਾਂ ਦਾ ਕੁਝ ਕਿਹਾ ਸੀ। ਪਰ ਦੂਸਰੇ ਪਾਸੇ ਜਦੋਂ ਅਮਨ ਦੇ ਪਰਿਵਾਰ ਨੂੰ ਪਤਾ ਲੱਗਦਾ ਏ ਕਿ ਉਹਨਾਂ ਦੀ ਧੀ ਦਾ ਕੈਨੇਡਾ ਦੇ ਵਿੱਚ ਕਤਲ ਹੋ ਗਿਆ ਏ ਤਾਂ ਉਹਨਾਂ ਨੂੰ ਬਹੁਤ ਹੀ ਵੱਡਾ ਝਟਕਾ ਲੱਗਦਾ ਏ। ਪਰਿਵਾਰ ਨੂੰ ਦੋ ਦਿਨ ਲੱਗਦੇ ਨੇ ਵੀਜ਼ੇ ਦਾ ਇੰਤਜ਼ਾਰ ਕਰਦੇ ਹੋਏ ਤੇ ਉਸ ਸਮੇਂ ਹੀ ਉਹਨਾਂ ਨੂੰ ਪਤਾ ਲੱਗਦਾ ਏ ਕਿ ਉਹਨਾਂ ਦੇ ਸਹੁਰੇ ਪਰਿਵਾਰ ਵੱਲੋਂ ਕਦੇ ਵੀ ਉਹਨਾਂ ਦੀ ਫਾਈਲ ਨੂੰ ਨਹੀਂ ਸੀ ਲਾਇਆ ਗਿਆ ਤੇ ਅਮਨ ਦੇ ਪਰਿਵਾਰ ਨੂੰ ਸਿਰਫ ਝੂਠ ਹੀ ਬੋਲਿਆ ਸੀ। ਆਖਿਰਕਾਰ ਨੌਂ ਜਨਵਰੀ ਨੂੰ ਅਮਨ ਦਾ ਪਰਿਵਾਰ ਕੈਨੇਡਾ ਪਹੁੰਚ ਜਾਂਦਾ ਏ, ਜਿੱਥੇ ਉਸ ਦਾ ਸੰਸਕਾਰ ਕੀਤੇ ਜਾਣਾ ਸੀ। ਉਸ ਸਮੇਂ ਅਮਨ ਦਾ ਪਰਿਵਾਰ ਬਹੁਤ ਹੀ ਜ਼ਿਆਦਾ ਬੁਰੇ ਹਾਲ ਦੇ ਵਿੱਚ ਸੀ। ਅਮਨਦੀਪ ਦੀ ਭੈਣ ਪਵਨ ਦੱਸਦੀ ਹੈ ਕਿ ਜਦੋਂ ਉਹਨਾਂ ਨੂੰ ਉਸਦੀ ਭੈਣ ਦੇ ਕਤਲ ਦਾ ਪਤਾ ਲੱਗਿਆ ਸੀ ਤਾਂ ਸਾਰਾ ਹੀ ਪਰਿਵਾਰ ਸੁੰਨ ਹੋ ਗਿਆ ਸੀ। ਉਹਨਾਂ ਨੂੰ ਇਹ ਸਭ ਕੁਝ ਝੂਠ ਲੱਗ ਰਿਹਾ ਸੀ। ਉਧਰ ਅਮਨ ਦੇ ਪਿਤਾ ਅਵਤਾਰ ਸਿੰਘ ਨੇ ਦੱਸਿਆ ਕਿ ਪੁਲਿਸ ਦੇ ਫੋਨ ਆਉਣ ਤੋਂ ਪਹਿਲਾਂ ਅਮਨ ਦੀ ਸੱਸ ਹਰਜਿੰਦਰ ਕੌਰ ਨੇ ਉਹਨਾਂ ਨੂੰ ਇੰਡੀਆ ਤੋਂ ਫੋਨ ਕੀਤਾ ਸੀ ਤੇ ਅਜੀਬ ਢੰਗ ਨਾਲ ਕਿਹਾ ਸੀ ਕਿ ਤੁਹਾਨੂੰ ਪੁਲਿਸ ਦਾ ਫੋਨ ਆਵੇਗਾ, ਪਰ ਚਿੰਤਾ ਨਾ ਕਰਿਓ। ਇਹ ਆਖ ਕੇ ਉਸਨੇ ਫੋਨ ਕੱਟ ਦਿੱਤਾ ਸੀ ਤੇ ਉਹਨਾਂ ਨੂੰ ਉੱਥੇ ਹੀ ਸ਼ੱਕ ਹੋ ਗਿਆ ਸੀ ਕਿ ਕੁਝ ਨਾ ਕੁਝ ਉਹਨਾਂ ਦੀ ਧੀ ਦੇ ਨਾਲ ਵਾਪਰ ਚੁੱਕਿਆ ਹੈ। ਜਦੋਂ ਅੰਤਿਮ ਸੰਸਕਾਰ ਦਾ ਵੇਲਾ ਆਉਂਦਾ ਏ ਤਾਂ ਅਮਨ ਦੀ ਮਾਂ ਉਸ ਦੀਆਂ ਸਾਰੀਆਂ ਰਸਮਾਂ ਨੂੰ ਕਰਨਾ ਚਾਹੁੰਦੀ ਸੀ, ਪਰ ਪੁਲਿਸ ਦੁਆਰਾ ਉਹਨਾਂ ਨੂੰ ਦੱਸ ਦਿੱਤਾ ਜਾਂਦਾ ਏ ਕਿ ਅਮਨ ਦੇ ਸਰੀਰ ਉੱਤੇ ਤੇ ਉਸਦੇ ਚਿਹਰੇ ਉੱਤੇ ਬਹੁਤ ਸਾਰੇ ਜ਼ਖਮ ਨੇ, ਜਿਸ ਦੇ ਕਰਕੇ ਅਮਨਦੀਪ ਦੀ ਮਾਂ ਬਹੁਤ ਹੀ ਜ਼ਿਆਦਾ ਰੋਣ ਲੱਗ ਜਾਂਦੀ ਹੈ ਤੇ ਉਹ ਕਹਿੰਦੀ ਹੈ ਕਿ ਉਹ ਕੈਨੇਡਾ ਦੇ ਵਿੱਚ ਹੋਰ ਨਹੀਂ ਰੁਕਣਾ ਚਾਹੁੰਦੇ, ਜਿੱਥੇ ਉਹਨਾਂ ਦੀ ਧੀ ਨੂੰ ਬੜੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ ਹੈ। ਆਖਿਰਕਾਰ ਅਮਨਦੀਪ ਦਾ ਸੰਸਕਾਰ ਹੁੰਦਾ ਹੈ ਤੇ ਉਸ ਦੀਆਂ ਅਸਥੀਆਂ ਨੂੰ ਲੈ ਕੇ ਉਸ ਦਾ ਮਾਂ-ਪਿਓ ਕੈਨੇਡਾ ਤੋਂ ਪੰਜਾਬ ਵਾਪਸ ਆ ਜਾਂਦਾ ਹੈ। ਦੂਸਰੇ ਪਾਸੇ kamikar singh dhillon ਦੇ ਵਿਰੁੱਧ ਫਸਟ ਡਿਗਰੀ ਕਤਲ ਕੇਸ ਦਰਜ ਕੀਤਾ ਜਾਂਦਾ ਹੈ ਤੇ ਬਰੈਂਪਟਨ ਦੀ ਅਦਾਲਤ ਦੇ ਵਿੱਚ ਇਹ ਕੇਸ ਚੱਲਦਾ ਹੈ। ਲਗਭਗ ਇੱਕ ਸਾਲ ਕੇਸ ਚੱਲਣ ਤੋਂ ਬਾਅਦ ਦੋ ਹਜ਼ਾਰ ਦਸ ਦੇ ਵਿੱਚ ਇਹ ਕੇਸ ਦਾ ਨਤੀਜਾ ਆਉਂਦਾ ਹੈ, ਜਿਸ ਦੇ ਵਿੱਚ ਕੇਮਕਾਰ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਉਸ ਨੂੰ ਸਾਰੀ ਉਮਰ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ ਤੇ ਲਗਭਗ ਦਸ ਸਾਲ ਉਹ ਪਰੋਲ ਦੇ ਲਈ ਅਪਲਾਈ ਨਹੀਂ ਕਰ ਸਕਦਾ, ਯਾਨੀ ਕਿ ਦਸ ਸਾਲ ਉਸ ਨੂੰ ਲਗਾਤਾਰ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ। ਇਹ ਕਹਾਣੀ ਸੀ ਉਸ ਕੁੜੀ ਦੀ ਜੋ ਆਪਣੇ ਪਰਿਵਾਰ ਦੇ ਲਈ ਬਲੀ ਚੜ੍ਹ ਗਈ। ਪਤਾ ਨਹੀਂ ਹੋਰ ਉਹ ਕਿੰਨਾ ਕੁਝ ਸਹਿੰਦੀ ਰਹੀ ਕਿ ਉਸ ਦਾ ਆਪਣਾ ਪਰਿਵਾਰ ਕਾਮਯਾਬ ਹੋ ਜਾਵੇ, ਪਰ ਨਾਲ ਦੀ ਨਾਲ ਇਹ ਵੀ ਕਿੰਨਾ ਅਫਸੋਸਨਾਕ ਸੀ ਕਿ ਉਹ ਆਖਰ ਤੱਕ ਆਪਣੇ ਪੁੱਤਰ ਮਨਮੋਹਨ ਸਿੰਘ ਨੂੰ ਹੀ ਨਹੀਂ ਮਿਲ ਸਕੀ, ਜੋ ਉਸਨੇ ਸਿਰਫ ਉਦੋਂ ਦੇਖਿਆ ਸੀ ਜਦੋਂ ਉਹ ਸਿਰਫ ਦਸ ਮਹੀਨਿਆਂ ਦਾ ਸੀ ਤੇ ਉਸਦੀ ਮੌਤ ਹੋਣ ਵੇਲੇ ਤੱਕ ਉਹ ਲਗਭਗ ਤਿੰਨ ਸਾਲਾਂ ਦਾ ਹੋ ਚੁੱਕਿਆ ਸੀ। ਦੋ ਹਜ਼ਾਰ ਦਸ ਦੀ ਰਿਪੋਰਟ ਮੁਤਾਬਕ ਅੱਜ ਵੀ ਮਨਮੋਹਨ ਸਿੰਘ ਆਪਣੇ ਨਾਨਕੇ ਪਰਿਵਾਰ ਦੇ ਨਾਲ ਰਹਿ ਰਿਹਾ ਏ। ਅੱਜ ਦੀ ਸਟੋਰੀ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਮੇਰੀ ਸਟੋਰੀ ਪਸੰਦ ਆਉਂਦੀ ਆ ਤਾਂ ਤੁਸੀਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਸਕਦੇ ਹੋ। ਮਿਲਦੇ ਹਾਂ ਜਲਦ ਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।